5 ਸਾਲਾਂ ਵਿਆਹ ਦੇ باوجود ਪਤੀ ਨੇ ਦੂਜਾ ਵਿਆਹ ਕਰਵਾ ਲਿਆ ਤੇ ਉਧਰ पीडਿਤ ਪਤਨੀ ਹੁਣ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਤਾਂ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਦੇ ਵੱਲੋਂ ਇੱਕ पीडਿਤ ਮਹਿਲਾ ਦੇ ਹੱਕ ਦੇ ਵਿੱਚ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਮਹਿਲਾ ਦਾ ਦੋਸ਼ ਹੈ ਕਿ ਉਸਦੇ ਵਿਆਹ ਨੂੰ 5 ਸਾਲ ਹੋ ਗਏ ਨੇ 3 ਸਾਲ ਦੀ ਤੀਵੀ ਹੈ ਪਰ ਉਸਦਾ ਪਤੀ ਪਿਛਲੇ ਕੁਝ ਦਿਨਾਂ ਤੋਂ ਘਰ ਨਹੀਂ ਆਇਆ ਪਰਿਵਾਰ ਵੱਲੋਂ ਖੋਜ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਸਦੇ ਪਤੀ ਨੇ ਕਿਸੇ ਹੋਰ ਦਿਨਾਂ ਵਿਆਹ ਕਰਵਾ ਲਿਆ ਉਸਦਾ ਪਹਿਲਾ ਲਵ ਮੈਰਿਜ ਹੋਈ ਸੀ ਤੇ ਫਿਰ ਗੁਰੂ ਘਰ ਦੇ ਵਿੱਚ ਲਾਵਾ ਹੋਈਆਂ ਤੇ 5 ਸਾਲ ਤੋਂ ਆਪਣੇ ਸਹੁਰੇ ਘਰ ਹੀ ਰਹਿ ਰਹੀ ਹੈ ਪਰ ਸੱਸ ਸੋਰਾ ਵੀ ਉਸ ਦੇ ਹੱਕ ਦੇ ਵਿੱਚ ਨਹੀਂ ਇਸ ਦੇ ਬਾਵਜੂਦ ਪਤੀ ਨੇ ਜਿਹੜਾ ਦੂਜੀ ਕੁੜੀ ਦਿਨਾਂ ਵਿਆਹ ਕਰਵਾ ਰਿਹਾ ਤੇ ਪੀੜਤ ਮਹਿਲਾ ਹੁਣ ਇਨਸਾਫ ਦੀ ਮੰਗ ਕਰ ਰਹੀ ਹੈ ਮੇਰਾ ਨਾਮ ਕਵਲਜੀਤ ਕੌਰ ਜੋ ਤੇ ਅੱਜ ਐਸਐਸਪੀ ਦਫ਼ਤਰ ਤੇ ਆ ਕੇ ਵੀਡੀਓ ਕੀ ਕਰਨ ਕਿਹਾ ਮੇਰਾ ਘਰ ਵਾਲਾ ਮੈਂ ਘਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ ਸ਼ੁਕਰਵਾਰ ਦਾ 5 ਸਾਲ ਹੋ ਚੱਲੇ ਮੇਰੇ ਵਿਆਹ ਨੂੰ 3 ਸਾਲ ਦੀ ਮੇਰੀ ਬੇਟੀ ਹੈਗੀ ਵਾ ਤੇ ਹੁਣ ਸ਼ੁੱਕਰਵਾਰ ਦਾ ਘਰੋਂ ਫਰਾਰ ਹੈਗਾ ਜੋ ਜਨਾਨੀ ਨੂੰ ਨਾਲ ਲੈ ਕੇ ਲੱਭਦਾ ਨਹੀਂ ਪਿਆ ਫੋਨ ਵਗੈਰਾ ਵੀ ਸੁੱਚ ਬੰਦਾ ਹੁੰਦਿਆ ਕਿੰਨੇ ਸਾਲ ਹੋ ਗਏ ਤੁਹਾਡੇ ਪੰਜ ਸਾਲ ਹੋ ਗਏ ਜੋ ਕਰਦੇ ਨੇ ਸੈਮਤੀ ਨਾਲ ਨਹੀਂ ਕੋਟ ਮੈਰਿਜ ਹੋਈ ਜੋ ਹਾਂਜੀ ਤੁਹਾਡੇ ਨਾਲ ਵੀ ਲਵ ਮੈਰਿਜ ਹਾਂਜੀ ਲਵ ਮੈਰਿਜ ਕੀਤੀ ਤੇ ਹੁਣ ਕਿੰਨਾ ਕਰਦੇ ਉਹਨਾਂ ਨੂੰ ਹਾਂਜੀ ਉਹਨਾਂ ਵੀ ਲਵ ਮੈਰਿਜ ਕੌਣ ਹੈ ਪਿੰਡ ਦੀ ਨਹੀਂ ਪਿੰਡ ਦੀ ਨਹੀਂ ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਹੈ ਕਿੱਥੋਂ ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੁਛ ਦੇਣ ਦੇ ਬਾਵਜੂਦ ਵੀ ਉਹਨੇ ਦੂਸਰਾ ਵਿਆਹ ਕਿਉਂ ਕਰਵਾਇਆ ਕੋਈ ਡਿਵੋਰਸ ਨਹੀਂ ਦਿੱਤਾ ਕੋਈ ਨਹੀਂ ਹੈਗਾ ਮੈਂ ਘਰ ਵਿੱਚ ਸ਼ਾਮਿਲ ਹੈਗੀ ਆ ਸੱਸ ਸੋਹਰਾ ਮੇਰੇ ਨਾਲ ਸਹਿਮਤ ਹੈਗੇ ਨੇ ਤੁਹਾਡੇ ਨਾਲ ਹੀ ਰਹਿੰਦੇ ਨੇ ਹਾਂਜੀ ਨਾਲ ਹੀ ਰਹਿੰਦੇ ਹਾਂਜੀ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਉਹਦਾ ਵਿਆਹ ਹੋ ਗਿਆ ਮੈਨੂੰ ਕਿਸੇ ਨੇ ਦੱਸਿਆ ਮੈਂ ਉੱਥੇ ਜਾ ਕੇ ਪਤਾ ਕੀਤਾ ਫਿਰ ਉਹਨਾਂ ਦੇ ਆਧਾਰ ਕਾਰਡ ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੀ ਕਰੋ ਗੈਪ ਨੇ ਹਾਂਜੀ ਹਫਤਾ ਹੋ ਜਾਣਾ ਜੋ ਕੱਲ 8 ਦਿਨ ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ ਇਨਸਾਫ ਦਵਾਇਆ ਜਾਵੇ ਮੈਨੂੰ ਮੈਨੂੰ ਤੇ ਮੇਰੀ ਬੇਟੀ ਨੂੰ 3 ਸਾਲ ਦੀ ਬੇਟੀ ਜੋ ਹਾਂ ਸਾਲ ਹੋ ਕੇ ਹਾਂਜੀ ਕੋਟ ਮੈਰੀ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ ਤੇ ਹੁਣ ਜਿਹੜਾ ਕਰਵਾਇਆ ਹਾਂਜੀ ਉਹ ਹੁਣ ਗੁਰਦੁਆਰੇ ਵਿੱਚ ਕਰਵਾਇਆ ਜੋ ਵਾਟਾ ਵਿਆਹ ਕਿਉਂ ਹੋਇਆ ਕਿੱਥੇ ਸੀ ਬੋੜੀ ਸਾਬ ਹੋਇਆ ਹੀਗਾ ਗੁਰਦੁਆਰੇ ਚ ਹਾਂਜੀ ਗੁਰਦੁਆਰੇ ਵਿੱਚ ਲਾਵਾਂ ਹੋਈਆਂ ਸੀ ਜੋ ਹੋ ਘਰ ਦੇ ਕਿਹੜੇ ਮੁੰਡੇ ਨੇ ਘਰ ਦੇ ਉਹ ਤੁਹਾਡੇ ਨਾਲ ਰਹਿ ਰਹੇ ਨਾਨੀ ਨਾਨਾ ਵਾ ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਆ ਸੱਸ ਸੋਹਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ ਨਾਨੀ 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 ਨਾਨਾ ਸਹਿਮਤ ਹੈਗੇ ਨੇ ਨਾਲ ਮੇਰੇ ਹਾਂਜੀ ਮੈਂ ਪੁਰਾਣ ਜਿੱਥੇ ਬੱਲੀ ਕੋ ਵਿਚ ਹਾਂਜੀ ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨ ਆਤਮਾਹਾਰਾਜ ਕੀ ਜੈ ਜੋ ਬਹੁਤ ਹੀ ਮਨਪੱਗੀ ਜਿਹੜੀ ਗੱਲ ਆ ਜੋ ਨਾ ਕਹਿਣ ਜੋ ਗਿਆ ਵੇਖੋ ਜੋ 5 ਸਾਲ ਜਿਸ ਦੀ شادی ਨੂੰ ਹੋ ਗਈ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ ਤੇ ਹੁਣ ਜਿਹੜਾ ਉਸ ਬੰਦੇ ਨੇ ਜੋ ਸਾਹਿਲ ਨਾਂ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ ਜਿਸ ਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ ਤੇ ਅਸੀਂ ਮਾਨ ਜੋ ਪੁਲਿਸ ਕਮਿਸ਼ਨਰ ਕੋ ਰੰਮਰਸਲ ਕੋ ਲੁਆਏ ਆ ਤੇ ਇਨਸਾਫ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਆ ਸਾਹ ਦੇ ਕੋਲ ਤੇ ਸਾਨੂੰ ਇਨਸਾਫ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਜਿਸ ਦੇ ਨਾਲ ਬਹੁਤ ਹੀ ਜਿਹੜਾ ਗਲਤ ਹੋਇਆ ਨਾ ਜੀ ਕਿੰਨਾ ਚਿਰ ਹੋ ਗਿਆ ਸੀ ਕਰਾ ਦੇ ਵੇਖੋ ਜੀ ਇਹਦੀ ਸ਼ਾਦੀ ਨੂੰ 5 ਸਾਲ ਹੋ ਗਏ ਤਕਰੀਬ ਤੇ ਬੇਟਾ ਵੀ ਤੇ ਬੇਟੀ ਵੀ ਹੈ ਹਾਂਜੀ ਇੱਕ ਬੱਚਾ ਵੀ ਹੈ ਜੀ ਕੀ ਕਾਰਨ ਕੀ ਲੱਗਦਾ ਨਾ ਜੀ ਉਹਨੂੰ ਘਾਤ ਰਾਖ ਕੇ ਤੇ ਪਰਾਈ ਔਰਤ ਨੂੰ ਫਿਰ ਐਡਾ ਕਰਨਾ ਉਹ ਤੇ ਇੱਕ ਬੱਚੀ ਵੀ ਹੋ ਗਈ ਤੇ ਹਾਂਜੀ ਵੇਖੋ ਜੀ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਉਹਨੇ ਮੁੰਡੇ ਨੇ ਜਿਹੜਾ ਸਾਹਿਲ ਨਾਮ ਦਾ ਲੜਕਾ ਹੈ ਬਹੁਤ ਹੀ ਉਹਨੇ ਗਲਤ ਕੰਮ ਕੀਤਾ ਹੈ ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀ ਜਿਹਦੇ ਨਾਲ ਸ਼ਾਦੀ ਕਰਕੇ ਉਹਨੂੰ ਰੱਖ ਰਿਹਾ ਕਿਤੇ ਸਾਈਡ ਤੇ ਰੱਖ ਰਿਹਾ ਹੈ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗਮਰਾਹ ਕਰ ਰਿਹਾ ਹੈ ਇਹਨਾਂ ਨੂੰ ਅੱਜ ਤੱਕ ਨਹੀਂ ਪਤਾ ਇਹਨਾਂ ਨੂੰ ਫਿਰ ਡਾਕੂਮੈਂਟ ਵਿੱਚ ਸਮਝਿਆ ਜਿਸ ਵਿੱਚ ਇੱਕ ਗੁਰਦਰਾ ਸਾਹਿਬ ਆ ਜਿਹਦਾ ਸਰਟੀਫਿਕੇਟ ਮਿਲਿਆ ਹੈ ਉਹਨਾਂ ਦੀ ਸ਼ਾਦੀ ਦਾ ਔਰ ਧਾਰ卡ਡ ਵਗੈਰਾ ਜੋ ਵੀ ਇਹਨਾਂ ਨੂੰ ਫਰੂਫ ਮਿਲੇ। ਹੁਣ ਮੰਗ ਕੀ ਕਰਦੇ? ਅਨਸਾਫ਼ ਦੀ ਮੰਗ ਕਰਦੇ ਆ ਜੀ ਇਸ ਭੈਣ ਨੂੰ ਇਨਸਾਫ਼ ਦਿੱਤਾ ਜਾਵੇ। 5 ਸਾਲ। ਹਾਂਜੀ, 3 ਸਾਲਾਂ ਦੀ ਬੇਟੀ ਜੀ। ਹਾਂਜੀ, ਮੰਗ ਕੀ ਕਰਦੇ ਸਰਸਾ ਜੀ? ਹਾਂਜੀ। ਕੀ ਮੰਗ ਕਰਦੇ ਹੋ? ਪੁਲਿਸ ਨੂੰ ਪੁਲਿਸ ਨੂੰ ਸਾਡਾ ਇਨਸਾਫ਼ ਨਿਭੜ ਜੇ ਵੀ ਕੁਛ। ਹਾਂਜੀ। ਤੁਹਾਡੀ ਕੁੜੀ ਨੂੰ ਤਲਾਕ ਨਹੀਂ ਦਿੱਤਾ ਉਹਨੇ। ਨਾ ਤਲਾਕ ਨਹੀਂ ਜੀ ਦਿੱਤਾ। ਹੁਣ ਕੁੜੀ ਕਿੱਥੇ ਰਹਿੰਦੀ ਪਈ ਏ? ਕੁੜੀ ਸਹੁਰੇ ਘਰ ਰਹਿੰਦੀ ਜੀ।